ਯਾਰ, ਕਦੀ ਸਰ- ਕੋਈ ਚੀਜ਼ ਵੀ ਮੁਫਤ ਮਿਲੀ ਮੈਨੂੰ? ਮੰਨ ਲਓ ਕਿਸੇ ਦੁਕਾਨ ਤੇ ਚੱਲ ਜਾਂਦੇ ਆ, ਕਿਤੇ ਚੱਲ ਜਾਂਦੇ ਆ ਕੋਈ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਕਿਲੋਮੀਟਰ ਪਾਉਣ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤੇ ਪੰਜਾਬ ਸਰਕਾਰ ਕੀ, ਕਿਸੇ ਵੀ ਮੁਲਕ ਦੀ ਸਟੇਟ ਸਰਕਾਰ ਦੀ ਹਿੰਮਤ ਨਹੀਂ ਕਿਸਾਨਾਂ ਦਾ ਧਰਨਾ ਚੁਕਾ ਸਕੇ। ਇਹ ਏਕੇ ਨੂੰ ਬਲ ਹੁੰਦਾ, ਏਕੇ ਨਾਲ ਹੀ ਸਾਰਾ ਕੁਝ ਲੈ ਆਉਂਦਾ। ਅਗਰ ਆਪਾਂ ਅੱਜ ਇੱਥੇ ਅੱਜ ਸਰਕਾਰ ਕੋਲ ਆਪਾਂ ਵਧੀਆ ਤਨਖਾਹ ਜੇ ਲੈ ਰਹੇ ਆ ਤੇ ਆਪਣੇ ਏਕੇ ਕਰਕੇ ਲੈ ਰਹੇ ਆ।
ਪੰਜਾਬ ਰੋਡਵੇਜ਼ ਹੁਸ਼ਿਆਰਪੁਰ ਡਿਪੂ ਦੇ ਵਿੱਚ ਟਾਇਰਾਂ ਤੋਂ ਗੱਡੀਆਂ ਖੜ ਰਹੀਆਂ, ਸਪੇਅਰ ਪਾਰਟ ਤੋਂ ਗੱਡੀਆਂ ਖੜ ਰਹੀਆਂ, ਗਰੀਸ ਤੋਂ ਗੱਡੀਆਂ ਖੜ ਰਹੀਆਂ। ਸਮੇਂ-ਸਮੇਂ ਦੇ ਨਾਲ ਨਾਲ ਸਰਕਾਰਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਇਸ ਤੋਂ ਪਹਿਲਾਂ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ, ਉਹ ਵੀ ਸਾਡੇ ਨਾਲ ਵਾਅਦਾ ਖਿਲਾਫੀ ਕਰਦੀਆਂ ਰਹੀਆਂ ਨੇ। ਜਦੋਂ ਕੋਈ ਵੀ ਸਰਕਾਰ ਸਾਡੇ ਵੱਲ ਧਿਆਨ ਨਹੀਂ ਦਿੰਦੀ ਤਾਂ ਤਾਂ ਸਾਨੂੰ ਇਸ ਛੋਟੇ-ਛੋਟੇ ਪ੍ਰੋਗਰਾਮ ਕਰਕੇ ਸਰਕਾਰ ਨੂੰ ਜਗਾਉਣਾ ਪੈਂਦਾ ਵੀ ਅਸੀਂ ਵੀ ਤੇਰੇ ਮੁਲਾਜ਼ਮ ਹਾਂ।
ਤੇ ਸਰ, ਤੁਸੀਂ ਜਨ- ਇੱਕ ਦਿਨ ਵਾਸਤੇ ਕੀਤਾ, ਕਿੰਨੇ ਦਿਨ ਵਾਸਤੇ ਕੀਤਾ ਜੀ?
ਪੰਜਾਬ ਇਹ ਜਿਹੜਾ ਅੱਜ ਦਾ ਸਾਡਾ ਐਜੀਟੇਸ਼ਨ ਹੈ, ਇਹ ਦੋ ਘੰਟੇ ਦਾ ਦਸ ਤੋਂ ਬਾਰਾਂ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸੱਤ, ਅੱਠ, ਨੌਂ ਤਰੀਕ ਦੀ ਸਾਡੀ ਸੰਪੂਰਨ ਤੌਰ ਤੇ ਚੱਕਾ ਜਾਮ ਰਹੇਗਾ ਤਿੰਨ ਦਿਨ, ਤੇ ਅੱਠ ਤਰੀਕ ਨੂੰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਚੰਡੀਗੜ੍ਹ ਰਿਹਾਇਸ਼ ਕੋਠੀ ਦਾ ਘਿਰਾਓ ਕਰਾਂਗੇ।